ਲੋਕ ਸਭਾ ਚੋਣਾਂ ਦੇ ਚੱਲਦੇ ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ ਅੱਜ ਜਗਰਾਉਂ ਦੇ ਪਿੰਡਾਂ ਦਾ ਦੌਰਾ ਸਾਬਕਾ ਵਿਧਾਇਕ ਐਸ ਆਰ ਕਲੇਰ ਅਤੇ ਐਸਜੀਪੀਸੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨਾਲ ਕੀਤਾ। ਪਿੰਡਾਂ ਵਿੱਚੋਂ ਮਿਲਦੇ ਲੋਕਾਂ ਦੇ ਪਿਆਰ ਨੂੰ ਦੇਖ ਕੇ ਉਹ ਪੂਰੇ ਉਤਸ਼ਾਹਤ ਨਜ਼ਰ ਆਏ ਤੇ ਉਹਨਾਂ ਖੁੱਲ੍ਹ ਕੇ ਕਿਹਾ ਕਿ ਜਿਸ ਤਰ੍ਹਾਂ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਪਿੰਡਾਂ ਵਿੱਚ ਬਣਿਆ ਹੋਇਆ ਹੈ, ਉਸ ਨੂੰ ਦੇਖ ਕੇ ਸਾਫ਼ ਨਜ਼ਰ ਆ ਰਿਹਾ ਕਿ ਲੁਧਿਆਣਾ ਲੋਕ ਸਭਾ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਜਿੱਤੇਗਾ। ਇਸ ਮੌਕੇ ਆਮ ਲੋਕਾਂ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਕੇ ਪੂਰੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦੀ ਗੱਲ ਕੀਤੀ ਹੈ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਇਹ ਖਾਸ ਰਿਪੋਰਟ।
ਅੱਜ ਸਾਡਾ ਦੂਜਾ ਦੌਰਾ ਜਗਰਾਉਂ ਹਲਕੇ ਦਾ ਔਰ ਅਸੀਂ ਪੋਨੀ ਨਗਰ ਵਿੱਚ ਖੜ੍ਹੇ ਹਾਂ। ਸਵੇਰੇ ਅਸੀਂ ਮਲਕ ਤੋਂ ਸ਼ੁਰੂ ਕੀਤਾ ਸੀ। ਬਹੁਤ ਪਿਆਰ ਮਿਲ ਰਿਹਾ, ਬੜੀਆਂ ਵੱਡੀ ਗਿਣਤੀ 'ਤੇ ਵਰਕਿੰਗ ਡੇ ਹੋਣ ਦੇ ਬਾਵਜੂਦ, ਔਰ ਜ਼ਿਮੀਂਦਾਰੇ ਦਾ ਬਹੁਤ ਵੱਡਾ ਇਸ ਵੇਲੇ ਖਿਲਾਰਾ, ਉਹਨਾਂ ਦਾ ਬਹੁਤ ਵੱਡਾ ਕੰਮ ਚੱਲ ਰਿਹਾ। ਆਪਣੇ ਕੰਮ ਨੂੰ ਸੰਕੋਚ ਕੇ, ਕੰਮ ਨੂੰ ਛੱਡ ਕੇ ਆਪਣੇ ਇਹ ਵੀਰ ਸਾਰੇ ਚੋਣ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ। ਅੱਜ ਇਲੈਕਸ਼ਨ ਦੇ ਦੌਰ ਦੇ ਵਿੱਚ ਇਹਨਾਂ ਨਾਲ ਵਿਚਾਰ ਸਾਂਝੇ ਕਰਨੇ ਆਏ ਸੀ ਔਰ ਵੱਡੀ ਗਿਣਤੀ 'ਚ ਲੋਕ, ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਬੈਠੇ ਨੇ। ਉਹਨਾਂ ਨੂੰ ਬੇਨਤੀ ਕੀਤੀ ਆ, ਭਾਈ ਇੱਕ ਤਰੀਕ ਵਾਲੇ ਦਿਨ ਵੋਟ ਤੱਕੜੀ ਦੇ ਬਟਨ ਦਬਾ ਕੇ ਪਾਇਓ, ਕਿਉਂਕਿ ਪੰਜਾਬ ਦੀ ਮਾਂ ਪਾਰਟੀ ਅਕਾਲੀ ਦਲ ਆ। ਜੇ ਪੰਜਾਬ ਦਾ ਵਿਕਾਸ ਕੀਤਾ ਤਾਂ ਅਕਾਲੀ ਦਲ ਨੇ ਕੀਤਾ। ਦੂਜੀਆਂ ਤਾਂ ਲੁੱਟਣ ਵਾਸਤੇ ਆਉਂਦੀਆਂ ਨੇ, ਲੁੱਟਦੀਆਂ ਨੇ, ਚਲੀ ਜਾਂਦੀਆਂ ਨੇ, ਬੇਗਾਨੇ ਬੰਦੇ ਭੇਜ ਦਿੰਦੀਆਂ ਨੇ, ਬਾਹਰੋਂ ਬੰਦਾ ਆ ਗਿਆ ਆ। ਹੁਣ ਵੀ ਕੋਈ ਵੜਿੰਗ ਵੜਿੰਗ ਕਰਕੇ ਕੋਈ ਬੰਦਾ ਬਾਹਰੋਂ ਭੇਜਿਆ ਹੋਇਆ, ਉਹਦਾ ਲੁਧਿਆਣੇ ਨਾਲ ਕੋਈ ਤਾਲੁਕ ਹੀ ਨਹੀਂ। ਸੋ ਇਸ ਕਰਕੇ ਅਸੀਂ ਤਾਂ ਬੇਨਤੀ ਕੀਤੀ ਆ, ਬਾਕੀ ਸੰਗਤ ਦਾ ਫੈਸਲਾ ਹੋਊਗਾ।
ਅੱਜ ਦੂਜਾ ਫੇਰੀ ਹੈਗੀ ਆ ਇਹਨਾਂ ਦੀ ਢਿੱਲੋਂ ਸਾਹਿਬ ਦੀ ਸਾਡੇ ਜਗਰਾਉਂ ਹਲਕੇ ਦੇ ਵਿੱਚ। ਇੱਕ ਦਿਨ ਪਹਿਲਾਂ ਵੀ ਛੇ ਤਰੀਕ ਨੂੰ ਹੋ ਕੇ ਗਏ ਆ। ਹਰ ਪਿੰਡ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈਗਾ ਔਰ ਵੱਡੀ ਗਿਣਤੀ ਵਿੱਚ ਜਿਹੜੇ ਹੈਗੇ ਆ ਸਾਡੀਆਂ ਮਾਵਾਂ, ਭੈਣਾਂ, ਭਰਾ, ਨੌਜਵਾਨ ਬੱਚੇ ਸਾਰੇ ਹਾਜ਼ਰ ਹੁੰਦੇ ਆ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈਗੀ ਆ ਕਿ ਸਾਡੇ ਕੈਂਡੀਡੇਟ ਜਿਹੜੇ ਹੈਗੇ ਬਹੁਤ ਵਧੀਆ ਹੈਗੇ ਆ, ਨੇਕ ਹੈ, ਬੇਦਾਗ ਹੈ, ਇਮਾਨਦਾਰ ਹੈ, ਕੰਮ ਕਰਨ ਵਾਲੇ ਆ, ਮਿਹਨਤੀ ਹੈ ਤੇ ਨਿਤਨੇਮੀ ਆ ਤੇ ਅ, ਅੰਮ੍ਰਿਤਧਾਰੀ ਆ ਔਰ ਚੰਗੇ ਸੁਭਾਅ ਦੇ ਮਾਲਕ ਹੈ ਔਰ ਜਿਹਨਾਂ ਦੀ ਸੋਚ ਜਿਹੜੀ ਹੈਗੀ ਆ ਸਿਰਫ ਤੇ ਸਿਰਫ ਸਮਾਜ ਸੇਵਾ ਹੈਗੀ ਆ। ਮੈਂ ਸਮਝਦਾ ਹੈਗਾ ਕਿ ਇਹੋ ਜਿਹੇ ਚੰਗੇ ਨੇਕ ਇਨਸਾਨ ਨੂੰ ਸਭ ਨੂੰ ਅਸੀਂ ਬੇਨਤੀ ਕੀਤੀ ਆ ਕਿ ਆਉਣ ਵਾਲੇ ਇੱਕ ਤਰੀਕ ਨੂੰ ਹੈਗਾ ਇਹ ਜਿਹੜਾ ਇਲੈਕਸ਼ਨ ਹੈਗਾ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਆਪਾਂ ਵੋਟ ਪਾ ਕੇ ਇਹਨਾਂ ਨੂੰ ਅਸੀਂ ਮੈਂਬਰ ਪਾਰਲੀਮੈਂਟ ਬਣਾਈਏ ਤੇ ਸੇਵਾ ਦਾ ਮੌਕਾ ਇਹਨਾਂ ਨੂੰ ਦਈਏ।
ਜਿੱਤੇਗਾ, ਅਕਾਲੀ ਦਲ ਜਿੱਤੇਗਾ, ਪੰਥ ਜਿੱਤੇਗਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਪੰਜਾਬ ਦੇ ਵਿੱਚ ਇੱਕ ਐਡੀ ਵੱਲੋਂ ਵੱਡੀ ਸ਼ਕਤੀ ਨਾਲ ਉੱਭਰਨਗੇ। ਪੰਜਾਬ ਦੇ ਹਾਲਾਤ ਬਦਲ ਚੁੱਕੇ ਆ। ਇਹ ਬਾਨਵੇਂ ਗੁੰਗੇ ਜਿਹੜੇ ਚੁਣ ਕੇ ਗਏ, ਉਹਨਾਂ ਨੇ ਕੀਤਾ ਕੁਝ ਨਹੀਂ, ਪੰਜਾਬ ਦਾ ਬੇੜਾ ਗਰਕ ਕੀਤਾ। ਅੱਜ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਅੰਦਰ ਇੱਕ ਹਵਾ ਬਦਲ ਚੁੱਕੀ ਹੈ। ਲੁਧਿਆਣਾ ਵੀ ਜਿੱਤਾਂਗੇ, ਪੰਜਾਬ ਵੀ ਜਿੱਤਾਂਗੇ।